ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਚਲੇ ਜੀ ਆਪਾਂ ਮਿਲ ਨੂੰ। ਸਵੇਰ ਕੇ ਚਾਰ ਦਾ ਟਾਈਮ ਹੋ ਚੱਲਿਆ, ਪੰਜ ਸੱਤ ਮਿੰਟ ਘੱਟ ਹੈ ਜੀ ਚਾਰ ਵਜਣੇ ਵਾ। ਠੀਕ ਹੈ ਜੀ, ਬਣੇ ਰਹੋ ਆਪਣੀ ਵੀਡੀਓ ਗੱਲ। ਮਿਲਾਂ ਜੀ ਜਾ ਕੇ ਮਿਲ ਲਵਾਂ, ਧੁੰਦ ਹੈ ਨਹੀਂ ਅੱਜ, ਹਵਾ ਚੱਲ ਰਹੀ ਹੈ ਬਹੁਤ ਠੰਡੀ। ਠੀਕ ਹੈ ਜੀ, ਮਿਲਦੇ ਹਾਂ ਅੱਗੇ। ਲਿਓ ਜੀ, ਲਵਾਤੀ ਆਪਾਂ ਨੇ ਗੁਰੂ ਘਰ ਹਾਜ਼ਰੀ। ਆ ਗਿਆ ਅੱਠ ਸੌ ਪਚਵੰਜਾ ਵੀ, ਅੱਠ ਸੌ ਪਚਵੰਜਾ ਪਰ ਅਮਨ ਹੈ ਅੱਜ। ਦੋਵੇਂ ਭਾਈ ਜਾ ਰਹੇ ਆ ਅੱਜ ਕਹਿਣਾ। ਹੋਰ ਅਮਨ
ਸਤਿ ਸ਼੍ਰੀ ਅਕਾਲ ਜੀ।
ਠੀਕ ਹੈ?
ਐਨ ਵਧੀਆ ਮੌਜ ਜੀ।
ਚੱਲ ਵਧੀਆ। ਠੀਕ ਹੈ ਬਾਈ, ਟਰਾਲੀ ਥੋੜੀ ਦਾਬੂ ਕਰੀ ਵੀ ਹੈ ਲੇਬਰ ਨੇ ਅੱਠ ਸੌ ਪਚਵੰਜਾ ਵਾਲੀ। ਖੜਾ ਹੋਆ ਛਤਰੀ ਲਗਾ ਉੱਪਰ, ਲਿਫਟ ਆਪਾਂ ਨੇ ਡਰਾਵਾਲ ਉੱਪਰ ਪਾ ਦੀ। ਕਈ ਵਾਰੀ ਕੋਈ ਚੱਕਰ ਬਣ ਜਾ ਬਾਈ, ਦਾਬੂ ਟਰਾਲੀ ਹੈ। ਲਵਾ ਦੀ ਜੀ ਹਾਜ਼ਰੀ ਗੁਰੂ ਘਰ ਆਪਾਂ ਨੇ। ਠੀਕ ਹੈ ਜੀ, ਚਲੋ। ਪਟਿਆਲਾ ਬਾਈਪਾਸ ਚੜ੍ਹ ਗਏ ਆਪਾਂ, ਬੜਾ ਰੋਡ। ਉਹ ਰਾਤ ਕਾ ਬਾਈ ਕਿਸੇ ਗੱਡੀ ਗੱਲ ਹੋਇਆ ਵਾ, ਅਵਾਰਾ ਡੰਗਰ ਹੋਆ ਇਸ ਤਰ੍ਹਾਂ ਹੈ ਕੋਈ ਅਵਾਰਾ ਪਸ਼ੂ ਹੈ ਬਾਈ। ਦੇਖੋ ਕਿਸੇ ਟਰੱਕ ਟਰੁੱਕ ਨੇ ਕਿਆ ਹਾਲ ਕਰਿਆ ਵਾ ਹਨਾ। ਪਹੁੰਚ ਗਏ ਬਾਈ ਸਾਧੂਗੜ੍ਹ, ਆਪਾਂ ਪੁਲ ਪਰ ਹੈ, ਆਰਾਮ ਤੇ ਜਾ ਰਹੇ ਆ ਦੋ ਟਰੈਕਟਰ। ਵਜਨ ਸੋਹਣਾ ਦੋਇਆ ਮਾ, ਵੈਸੇ ਅੱਠ ਸੌ ਪਚਵੰਜਾ ਮਾ ਵਜਨ ਅੱਜ ਜ਼ਿਆਦਾ ਹਾਲੈਂਡ ਨਾਲੋਂ। ਆ ਰਹੇ ਆ ਤਲਵਿੰਦਰ ਵੀਰ ਨੇ ਵੀ, ਇੱਕ ਭਿੰਦੇ ਵਾਲਾ ਟਰੈਕਟਰ, ਇੱਕ ਵੀਰ ਵਾਲਾ, ਚਾਰ ਟਰੈਕਟਰ ਹੋਏਗੇ ਅੱਜ ਇਕੱਠੇ ਆਪਣੇ। ਬਣੇ ਰਹੋ ਜੀ ਆਪਣੀ ਵੀਡੀਓ ਗੱਲ। ਸਰਹੰਦ ਪਹੁੰਚ ਗਈ ਟਰੈਕਟਰ ਆਪਣੇ। ਵੀਰ ਨਾਲੇ ਵੀ ਨਿਕਲਣੇ ਵਾਲੇ ਆ ਬਸ ਉਰੀ ਨੂੰ, ਪੁਲ ਮਾ ਤੇ ਨਿਕਲेंगे ਜੀ। ਆ ਗਿਆ ਭਿੰਦੇ ਵੀਰ ਵਾਲਾ ਵੀ, ਪ੍ਰੀਤ ਮੈਂ ਹੀ ਜੀਤ ਹੈ। ਇਧਰ ਵੀਰ ਵਾਲਾ ਸੁਪਰ ਅੱਠ ਸੌ ਪਚਵੰਜਾ, ਅੱਗੇ ਹਾਲੈਂਡ ਹੈ। ਚੰਗੀ ਤਾਰਾਂ ਤੁਰਾਂ ਤੋੜੀ ਵੀ ਲਗਾ ਮਿੰਦੇ ਦਾ।
ਕੀ ਹਾਲ ਹੈ ਵੀਰ? ਚੰਗੀ ਤਾਰਾਂ ਤੁਰਾਂ ਤੋੜੀ ਵੀ ਲਗਾ ਅੱਜ ਵੀ।
ਨਹੀਂ।
ਹਾਂ, ਉੱਚਾ ਤਾਂ ਬਹੁਤ ਹੈ। ਪਹੁੰਚ ਗਏ ਬਾਈ ਸਰਹੰਦ ਆਪਾਂ, ਨਹਿਰ ਪਾਰ ਕਰ ਰਹੇ ਆ। ਉਹ ਜਿਹੜਾ ਬਾਈ ਉਹ ਹੋਟਲ ਹੈ, ਜਿਹੜੀ ਉਹ ਇੰਡੀਆ ਤੇ ਪਾਕਿਸਤਾਨ ਬੱਸ ਚਲੇ ਕਰੇ ਦੀ, ਉਹ ਇਸ ਹੋਟਲ 'ਤੇ ਰੁਕੇ ਕਰੇ ਦੀ ਉਰੇ ਆ ਕੇ। ਜਿਹੜੀ ਭਾਰਤ ਤੇ ਪਾਕਿਸਤਾਨ ਨੂੰ ਬੱਸ ਨਹੀਂ ਚਲੇ ਕਰੇ ਦੀ, ਇਹ ਤੋਂ ਬੰਦ ਹੋ ਗਈ ਯਾਰ, ਪਹਿਲਾਂ ਚਲੇ ਕਰੇ ਦੀ, ਉਹ ਇਸ ਹੋਟਲ 'ਤੇ ਰੁਕੇ ਕਰੇ ਦੀ, ਉਰੇ ਸਟਾਪ ਹੋਏ ਕਰਿਆ ਤਾ ਉਸਕਾ, ਜਿਹੜਾ ਉਹ ਨਹਿਰ ਪਾ ਹੋਟਲ ਬਣਿਆ ਬਾਹਰ ਹੈ। ਚਾਰ ਟਰੈਕਟਰ ਇਕੱਠੇ ਹੋ ਗਏ ਬਾਈ, ਆਰਾਮ ਤੇ ਹੀ ਜਾ ਰਹੇ ਆ, ਟਾਈਮ ਖਾਸਾ ਲੱਗ ਜਾਏਗਾ ਅੱਜ ਆਪਾਂ ਨੂੰ। ਪਹੁੰਚ ਗਏ ਜੀ ਆਪਾਂ ਅਮਲੋਹ। ਅਮਲੋਹ ਦੇ ਮੁੜेंगे ਆਪਾਂ ਖੰਨੇ ਨੂੰ। ਪਹੁੰਚ ਗਏ ਬਾਈ ਮਿੱਲ ਆਪਾਂ। ਪੂਰਾ ਦਫ਼ਤਰ ਹੈ ਬਾਈ, ਪਰਾਂ ਯਾਰਡ ਹੈ ਮਿੱਲ ਦਾ ਨਾਲੇ। ਨਾਹਰ ਸ਼ੂਗਰ ਮਿੱਲ ਹੈ ਬਾਈ ਉਹ ਆਪਣਾ ਸਲਾਣਾ, ਸਲਾਣੇ ਕੇ ਨਾਂ ਪਰ ਬੱਜਾ ਬਾਈ ਉਹ। ਖੰਨੇ ਔਰ ਅਮਲੋਹ ਰੋਡ ਪਰ ਹੈ, ਖੰਨੇ ਅਮਲੋਹ ਰੋਡ ਪਰ ਹੈ, ਸਲਾਣਾ ਹੈ। ਹੋ ਗਏ ਬਾਈ ਐਂਟਰ। ਫੁੱਲ ਹੈ ਬਾਈ ਯਾਰਡ ਪੂਰਾ ਐਨ ਮਿੱਲ। ਲਾਈਨਾਂ ਫੁੱਲ ਹੋ ਗਈਆਂ ਬਾਈ, ਕਹ ਰਹੇ ਉਰੀ ਰੋਕ ਲਿਓ, ਕੋਈ ਲਾਈਨ ਖਾਲੀ ਹੋਏਗੀ ਫਿਰ ਐਂਟਰ ਹੋਏਗੇ ਟਰੈਕਟਰ। ਕੀ ਹਾਲ ਹੈ ਜੀ? ਲਾਈਨ ਮਾ ਲੱਗੇਗੇ ਕਿਹੜੀ ਮੈਂ ਇਸੀ ਮਾ ਲੱਗੇਗਾ ਹੈ ਵੀਰ? ਲਾਈਨ ਹੀ ਉਹੀ ਲੱਗੇਗੀ। ਅੱਗੇ ਕਰ ਲਿਆ ਥੋੜਾ। ਇਹ ਲਾਈਨ ਬਾਈ ਖਾਲੀ ਨਹੀਂ ਹੋਈ ਹਜੇ, ਟਰਾਲੀਆਂ ਖੜੀਆਂ। ਜਦ ਇਹ ਲਾਈਨ ਕਲੀਅਰ ਹੋ ਜਾਏਗੀ ਫਿਰ ਖਾਲੀ ਹੋਏਗੇ।
ਉਰੇ ਹਾਲੈਂਡ, ਫਿਰ ਵੀਰ ਵਾਲਾ ਹਾਲੈਂਡ, ਫਿਰ ਅੱਠ ਸੌ ਪਚਵੰਜਾ। ਉਹੀ ਲਾਈਨ ਖਾਲੀ ਹੋਈ ਬਾਈ, ਉਹੀ ਭਰ ਗਈ ਦੁਬਾਰਾ। ਮਿੱਲ ਭਰ ਗਿਆ, ਪੂਰਾ ਰਸ਼ ਹੋ ਗਿਆ ਮਿੱਲ ਮਾ ਫੇਰ। ਕੱਲ ਰਾਤ ਨੂੰ ਨੰਬਰ ਆਵੇਗਾ ਲਗਾ ਸੋਲਾਂ ਦੂਣਾ ਬੱਤੀ ਘੰਟੇ ਬਾਅਦ ਨੰਬਰ ਆਣਾ ਆਪਣਾ। ਸੋਲਾਂ ਲਾਈਨਾਂ ਲਾ ਲਿਓ, ਦੋ ਘੰਟੇ ਇੱਕ ਲਾਈਨ ਕੇ ਲਗਾ। ਲੱਗੀ ਲਾਈਨ। ਹੋਰ ਵੀਰ, ਲੱਗੀ ਲਾਈਨ?
ਠੀਕ ਠਾਕ ਜੀ।
ਹਾਂ
ਸਤਿ ਸ੍ਰੀ ਅਕਾਲ ਜੀ।
ਠੀਕ ਹੈ, ਆ ਜਾਓ ਫਿਰ। ਆ ਉਹਨੇ ਖੰਡਾ ਦੇ ਗੰਨੇ ਜੇ।
ਉੱਥੇ
ਪੀਵੇਂਗੇ ਬਾਈ ਸਰਪੰਚ ਬਾ ਚਾਹ। ਹੋਰ ਸਰਪੰਚ ਕਿਵੇਂ ਐ?
ਕੀ ਹਾਲ ਹੈ ਨਦਰ ਭਾਈ?
ਠੀਕ ਹੈ, ਬਣ ਗਈ ਚਾਹ?
ਹਾਂਜੀ ਹਾਂਜੀ ਹਾਂਜੀ,
ਅੱਜ ਕੱਲਾ ਫਸ ਗਿਆ ਹੈ,
ਸਹੀ ਗੱਲ ਨਾ।
ਵਰਕਰ ਨਹੀਂ ਆਏ।
ਤੇ ਮਨੀ ਵੀ ਨਹੀਂ ਆਇਆ ਤਾਂ।
ਪੀਵਾਂ ਬਾਈ ਚਾਹ ਆਪਾਂ, ਚਾਹ ਪੀ ਕੇ ਚਲਾਂ ਪਿੰਡ ਨੂੰ। ਲਿਓ ਜੀ, ਲਾਈਨਾਂ ਲੱਗੀਆਂ ਬਾਹਰ, ਅੰਦਰ ਫੁੱਲ ਹੈ ਸਾਰਾ। ਲਾਈਨਾਂ ਲੱਗੀਆਂ ਵੀਰ। ਸਤਿ ਸ੍ਰੀ ਅਕਾਲ ਬਾਈ। ਹੋਰ ਠੀਕ ਹੈ? ਵਧੀਆ ਵੀਰ, ਸ਼ੁਕਰ ਹੈ ਦਾਤੇ ਦਾ। ਵਧੀਆ ਜੀ ਸਭ। ਗੱਡੀ ਮੈਂ ਕਰਾਵਾਂ ਆਪਾਂ ਹਵਾ ਚੈੱਕ, ਹਵਾ ਘੱਟ ਗਈ ਦੀ। ਖੜੀ ਖੜੀ ਗੱਡੀ ਦਾ ਕਿਆ ਬਣਿਆ ਵਾ ਹਨਾ ਜੀ। ਧੋਣੇ ਵਾਲੀ ਹੋ ਗਈ ਗੱਡੀ ਆਪਣੀ। ਪੂਰਾ ਮਿੱਲ ਭਰਿਆ ਵਾ, ਫੁੱਲ ਹੋਇਆ ਵਾ ਕੰਮ ਐਨ। ਆਏ ਤੇ ਬਾਈ ਅੰਦਰ ਆਪਾਂ ਗੇੜਾ ਮਾਰਨ। ਉਰੇ ਕੱਲ ਆਪਣਾ ਥੋੜਾ ਮਸ਼ੀਨ ਵਾਲੇ ਗੰਨੇ ਦਾ ਚੱਕਰ ਜਿਹਾ ਪੈ ਗਿਆ ਤਾ। ਚੁਰੰਜਾ ਜ਼ੀਰੋ ਪੰਜ ਟਰਾਲੀ ਦਾ ਹੀ ਦਾਬੂ ਦੀ ਜ਼ਿਆਦਾ
ਰਾਹ 'ਚ ਟਿੱਪਰ ਵਾਲਾ ਮਾਰ ਗਿਆ, ਸਾਰਾ ਹੀ ਭੰਨਤਾ ਵਿਚਾਰੇ ਦਾ ਟਰੈਕਟਰ।
ਰਸਤੇ ਮੈਂ ਹੋਇਆ ਹੈ,
ਹਾਂ, ਰਸਤੇ 'ਚ। ਇਹ ਖੰਨੇ ਕੋਲ ਕਹਿੰਦਾ ਵੀਰ, ਨਵੇਂ ਸ਼ਹਿਰ ਦਾ।
ਟਿੱਪਰ ਲੱਗਿਆ ਮੈਂ ਹੈ।
ਟਿੱਪਰ ਲੱਗ ਗਿਆ। ਹਾਂ, ਭਾਵੇਂ ਮਗਰੋਂ ਲਿੰਕਾਂ ਲਿੰਕਾਂ ਸਭ ਕੁਝ ਚੱਕਤੀਆਂ।
ਅੱਛਾ ਜੀ।
ਸਾਰੀ ਪਿੰਨਾਂ ਪੁੰਨਾਂ ਕੱਢਤੀਆਂ ਭੈਣ ਜੀ, ਇੰਨੇ ਜ਼ੋਰ ਨਾਲ ਹੁੱਕੇ ਤਗੜੀ ਸੀ।
ਹਾਂ, ਇਹ ਸਾਰਾ ਤੋੜਦਾ ਸਿਸਟਮ।
ਇੱਕ ਉਹ ਵਿੰਗਾ ਕਰਤਾ ਉਹਦਾ, ਇੱਧਰਲਾ ਰੱਸੇ ਖੋਲਣੇ ਵਾਲਾ ਔਖਾ ਬਹੁਤ ਔਖਾ।
ਟਿੱਪਰ ਵਾਲਾ ਮਾਰ ਗਿਆ ਬਾਈ ਸਾਈਡ ਇਹਨੂੰ, ਟਰੈਕਟਰ ਨੂੰ ਨੁਕਸਾਨ ਹੋ ਗਿਆ ਟਰੈਕਟਰ ਦਾ। ਚਲੋ ਬੰਦੇ ਦਾ ਬਚਾ ਆ।
ਲੈ ਵੀ ਚੱਕ ਲਈ ਆਪਾਂ ਨੇ ਆਪਣੀ ਕਾਰ ਮਰੂਤੀ ਕਹਿਣਾ। ਚਲੇ ਆ ਬਾਈ ਪਿੰਡ ਨੂੰ, ਖੰਨੇ ਨੂੰ ਜਾਓਗੇ ਜਾਏਂਗੇ, ਖੰਨੇ ਕੰਮ ਹੈ ਥੋੜਾ ਜਿਹਾ। ਠੀਕ ਹੈ ਬਾਈ, ਬਣੇ ਰਹੋ ਆਪਣੀ ਵੀਡੀਓ ਗੱਲ ਦਿਖਾਵਾਂ ਅੱਗੇ ਕਿਸ ਤਰ੍ਹਾਂ ਦਾ ਸਮਾਂ ਰਹਾ ਕਹਿਣਾ। ਜਲਦੇ ਬਲਦੇ ਦਿਨ ਹੈ ਅੱਜ ਕੱਲ੍ਹ, ਹਨਾ ਮਿੰਦੇ। ਲਿਓ ਜੀ, ਪਹੁੰਚ ਗਏ ਤੇ ਆਪਾਂ ਰਾਜਪੁਰਾ ਸਬਜ਼ੀ ਮੰਡੀ ਮਾ। ਉਰੇ ਲਈ ਆਪਣਾ ਸਬਜ਼ੀ ਲੇਬਰ ਜੋਗੀ, ਕੁਛ ਘਰ ਜੋਗੀ ਲਈ ਹੈ। ਗਾਜਰਾਂ, ਟਮਾਟਰ, ਹਰੀ ਮਿਰਚ, ਗੋਭੀ। ਗੋਭੀ ਮਿਲੀ ਆਪਾਂ ਨੂੰ ਦਸ ਰੁਪਏ ਕਿਲੋ, ਗਾਜਰ ਵੀਹ ਰੁਪਏ, ਹਰੀ ਮਿਰਚ ਪੰਜਾਹ ਰੁਪਏ ਕਿਲੋ ਤੇ ਟਮਾਟਰ ਵੀਹ ਰੁਪਏ ਕਿਲੋ। ਬਾਕੀ ਦੇਖੋ ਹੋਰ ਕਿਆ ਸਮਾਨ ਲਏ ਆਪਾਂ। ਗੱਡੀ ਹੈ ਤੀ ਆਪਣੇ ਪਾਸ, ਜਾਂਦੇ ਫਿਰ ਰੱਖ ਲੈ ਜਾਏਂਗੇ ਬਾਈ, ਕੋਈ ਲੇਬਰ ਕੇ ਕੰਮ ਆ ਜਾ ਕੋਈ, ਚੱਲ ਆਪਣੇ ਪਰਿਵਾਰ ਵਾਸਤੇ ਲੈ ਜੇ ਕਰਾਂ। ਛੇ ਕਿਲੋ ਕਰਦੇ ਬਾਈ ਗਾਜਰ, ਛੇ ਕਿਲੋ। ਉਹ ਛੇ ਕਿਲੋ ਕਰਦੇ ਗਾਜਰ।